ਕਿ ਮੰਤਰੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਗੇ। ਜਾਵੇ। ਇਸ ਦੇ ਨਾਲ ਹੀ ਜਿਹੜਾ ਸਾਡਾ ਲੜਕੀਆਂ ਦਾ ਸਕੂਲ ਹੈ, ਬਹੁਤ ਵਧੀਆ ਸਕੂਲ ਹੈ, ਉਹਦੇ ਵਿੱਚ ਹੋਰ ਸਾਨੂੰ ਗ੍ਰਾਂਟ ਦਿੱਤੀ ਜਾਵੇ। ਇੰਨੀ ਕਹਿੰਦੇ ਹੋਏ ਮਾਫੀ ਮੰਗਦੇ ਹਾਂ। ਮੰਤਰੀ ਜੀ 2 ਮਿੰਟਾਂ ਲਈ ਆਪ ਨੂੰ ਸੰਬੋਧਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਸਿੱਧ ਬਾਬਾ ਰਾਮ ਜੋਗ ਪੀਰ, ਰਾਮ ਜੋਗ ਜੋਗੀ ਪੀਰ ਜੀ ਦੇ ਸਥਾਨ ਤੇ ਸਾਰੇ ਇਕੱਤਰ ਹੋਈ ਸਾਧ ਸੰਗਤ, ਬੜੀ ਸ਼ਰਧਾ ਵੱਡੀ, ਜਿਹਦੇ ਨਾਲ ਆਪਾਂ ਸਾਰੇ ਹੀ ਚਹਿਲ ਭਾਈਚਾਰਾ ਜ਼ਿਆਦਾ ਇਹ ਬਹੁਤ ਸਾਰੀਆਂ ਵੱਡੀਆਂ ਛੋਟੀਆਂ ਸੁੱਖਾਂ ਲੈ ਕੇ ਇਸ ਦਰਬਾਰ 'ਚ ਆਉਂਦੇ ਆ। ਪ੍ਰਮਾਤਮਾ ਬਾਬਾ ਜੀ ਕਿਰਪਾ ਕਰਦੇ ਆ। ਇੱਕ ਨਾਲ ਹੀ ਤੁਸੀਂ ਇਹ ਵੱਡਾ ਟੂਰਨਾਮੈਂਟ ਜਿਹੜਾ ਸਾਨੂੰ ਲੋੜ ਵੀ ਹੁੰਦੀ ਹੈ, ਕਿਉਂਕਿ ਜਿਹੜੇ ਤਿੰਨ ਤਿੰਨ ਮਨ ਦੇ ਜਵਾਨ ਗੱਭਰੂ ਆਪਾਂ ਦੇਖਦੇ ਆ, ਇਹਦੇ ਨਾਲ ਸਾਡੇ ਮਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਵੀ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਬਣ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜੋ ਜੋ ਤੁਹਾਡੀਆਂ ਮੰਗਾਂ ਵਾਰੀ ਸਿਰ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਕਦੇ ਵੀ ਕਿਸੇ ਗੱਲ ਦੀ ਘਾਟ ਨਾ, ਚਾਹੇ ਖਾਲੇ ਪੱਕੇ, ਨਾਲੀਆਂ, ਸੜਕਾਂ, ਜੋ ਲੋੜ ਹੈ। ਮੈਂ ਇੱਕ ਮੇਰੇ ਵੀਰਾਂ ਦੀ ਜਿਹੜੇ ਜ਼ਿਆਦਾ 1 ਮਿੰਟ ਗੱਲ ਸੁਣ ਲੈਣੀ ਚਾਹੀਦੀ ਹੈ, ਹੋ ਸਕਦਾ ਤੁਹਾਡੇ ਕਿਸੇ ਕੰਮ ਦੀ ਹੋਵੇ। ਕੌਡੀ ਚੱਲਣੀ ਹੈ, ਕੌਡੀ ਖੇਡਣੀ ਹੈ, ਇਹ ਤੁਹਾਡੀ ਮਰਜ਼ੀ ਹੁੰਦੀ ਹੈ, ਤੁਸੀਂ ਜਿਵੇਂ ਵੀ ਕਰਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਅੱਜ ਰਾਮ ਬਾਬਾ ਜੋਗੀ ਪੀਰ ਦੇ ਮੇਲੇ ਤੇ ਦੂਰ ਦੂਰ ਤੋਂ ਪਹੁੰਚੀਆਂ ਸੰਗਤਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਨਤਮਸਤਕ ਹੋਏ ਤੇ ਟੂਰਨਾਮੈਂਟਾਂ ਦੀਆਂ ਰੌਣਕਾਂ ਵਧਾਈਆਂ। ਸਾਡੇ ਕਲੱਬ ਦੇ ਪ੍ਰਧਾਨ ਰੰਮੀ ਜੀ ਤੇ ਮੱਖਣ ਸਿੰਘ ਜੀ, ਲੱਖਾ ਭਾਊ, ਮੋਹਤਰ ਰੱਲਾ, ਗੁਰਪ੍ਰੀਤ ਗੋਰਾ, ਲਖਵੀਰ ਸਿੰਘ ਲੱਖਾ, ਦਰਸ਼ਨ ਸਿੰਘ, ਆਪਣਾ ਆਰਮੀ ਗਰੁੱਪ ਦੇ ਕਾਲਾ ਸਿੰਘ ਰੋਲੂਕਾ, ਮੁਫਤ ਜੀ, ਜਗਦੇਵ ਸਿੰਘ ਆਰਮੀ ਗਰੁੱਪ ਦੇ ਪ੍ਰਧਾਨ, ਉਹ ਵੀ ਇੱਥੇ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ। ਬਾਕੀ ਸਾਡੇ ਮੇਲੇ ਦੀ ਜਿਹੜੀ ਟੀਮਾਂ ਆਈਆਂ ਨੇ, ਬਹੁਤ ਦੂਰੋਂ ਦੂਰੋਂ ਟੀਮਾਂ ਆਈਆਂ ਨੇ, ਵਧੀਆ ਬਹੁਤ ਸੁਚੱਜੇ ਢੰਗ ਨਾਲ ਟੂਰਨਾਮੈਂਟ ਚੱਲ ਰਿਹਾ ਹੈ। ਬਾਕੀ ਜਿਹੜਾ ਪ੍ਰਬੰਧ ਹੈ ਉਹ ਵੀ ਐਤਕੀ ਬਹੁਤ ਵਧੀਆ ਢੰਗ ਨਾਲ ਸੀ, ਲੋਕਾਂ ਨੇ ਸ਼ਲਾਘਾ ਕੀਤੀ ਹੈ। ਸਾਡੇ ਅੱਜ ਟੀਮਾਂ ਨੂੰ ਸਨਮਾਨਿਤ ਕਰਨ ਵਾਸਤੇ ਤੇ ਸਾਡੇ ਮੰਤਰੀ ਸਾਹਿਬਾਨ ਉਹ ਇੱਥੇ ਆਏ ਸੀ, ਉਹਨਾਂ ਦੇ ਵਿੱਚ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਜੀ ਖੁੱਡੀਆਂ, ਉਹਨਾਂ ਦੇ ਨਾਲ ਗੁਰਮੇਲ ਸਿੰਘ ਜੀ ਘਰਾਚੋਂ ਪਲੈਨਿੰਗ ਬੋਰਡ ਦੇ ਚੇਅਰਮੈਨ, ਉਹ ਵੀ ਅੱਜ ਇੱਥੇ ਪਹੁੰਚੇ ਸੀ, ਜਿਨ੍ਹਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਕਿ ਸਟੇਡੀਅਮ ਤੇ ਜਿਹੜੀਆਂ ਹੋਰ ਮੰਗਾਂ ਰੱਖੀਆਂ ਗਈਆਂ ਉਹਨਾਂ ਨੂੰ ਪੂਰਨ ਤੌਰ ਤੇ ਨੇਪਰੇ ਚੜ੍ਹਾਵਾਂਗੇ। ਬਾਕੀ ਸਾਡੇ ਸਰਪੰਚ ਸਾਹਿਬਾਨ ਬਲਾਕ ਭੀਖੀ ਦੇ, ਉਹ ਵੀ ਸਾਰੇ ਪਹੁੰਚੇ ਸੀ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚੇ ਨੇ। ਬਾਕੀ ਹੋਰ ਸਾਰੀ ਸੰਗਤ ਨੂੰ ਅਸੀਂ ਇੱਥੇ ਬਾਬਾ ਜੋਗੀ ਪੀਰ ਦੇ ਆਉਣ ਤੇ ਜੀ ਆਇਆਂ ਆਖਦੇ ਹਾਂ। ਸਾਡੀ ਨਗਰ ਪੰਚਾਇਤ ਸਰਪੰਚ ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਨੇ ਵੀ ਬਹੁਤ ਵਧੀਆ, ਪੂਰੀ ਟੀਮ ਨੇ, ਜੋ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਵੀ ਬਹੁਤ ਵਧੀਆ ਇੱਥੇ ਉਪਰਾਲਾ ਕੀਤਾ। ਇੱਥੇ ਬਹੁਤ ਵਧੀਆ ਸਟੇਜ ਦਾ ਪ੍ਰਬੰਧ ਸੀ। ਬਾਕੀ ਜੋ ਸਟੇਡੀਅਮ ਹੈ, ਉਹ ਵੀ ਐਤਕੀ ਬਹੁਤ ਵਧੀਆ ਟਰਾਲੀਆਂ ਦਾ ਲਾ ਕੇ ਬਹੁਤ ਵਧੀਆ ਸਟੇਡੀਅਮ ਬਣਾਇਆ ਗਿਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਪੱਤਰਕਾਰ ਵੀਰ ਪਹੁੰਚੇ ਨੇ।
ਬੰਦੇ ਨੂੰ ਬੰਦਾ ਖਾ ਜੇ ਵੜ ਕੇ। ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ।
ਮੌਜੋ ਖੁਰਦ ਤੋਂ ਭੋਲਾ ਸਿੰਘ, ਉਹ ਵੀ ਨੇੜੇ ਰਹੇ।
ਸਾਡੇ ਜਸਪਿੰਦਰ ਵੀਰ ਸਿੰਘ ਯੂਥ ਦੇ ਆਗੂ ਨੇ ਮੇਰੇ ਮਿੱਤਰੋ, ਔਰ ਉਹ ਵੀ ਉਚੇਚੇ ਤੌਰ ਤੇ ਕਹਿੰਦੇ ਭਰਵੀਂ ਹਾਜ਼ਰੀ ਉਹਨਾਂ ਦੀ ਕਿ ਅਸੀਂ ਯਾਰੀਆਂ ਤੋਂ ਹੁੰਦੇ ਕੁਰਬਾਨ ਆਇਆ, ਅਸੀਂ ਵੈਰੀਆਂ ਲਈ ਬਣ ਕੇ ਤੂਫਾਨ ਆਇਆ। ਬਹੁਤ।
ਜਾਫੀ ਤਿਆਰ ਨੇ। ਇੱਕ ਭਾਈ ਦੇ ਸਿਆ ਸੰਦੀਪ ਖੜਾ ਹੈ। ਆ ਕਿਤੇ ਸੰਦੀਪ ਹੈ, ਮੁੰਡੇ ਇੱਕੋ ਪਿੰਡ ਦੇ ਵਾਲੇ ਵੀ। ਪੰਮਿਆ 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 ਵੱਟ ਕੇ ਮੋੜ ਤੋਂ।
ਕੁਲਵੀਰ, ਅਗਲੀਆਂ ਟੀਮਾਂ ਨੇੜੇ ਕਰ।
ਆਓ ਜੀ ਅਗਲੀਆਂ ਟੀਮਾਂ, ਕੁਲਵਿੰਦਰ ਬਿੱਲਾ ਢੈਪੀ ਤੇ ਭੰਮੇ ਕਲਾਂ। ਭੰਮੇ ਕਲਾਂ ਦੀ ਟੀਮ ਜਿਹੜੀ ਆ ਗਈ ਹੈ ਤੇ
ਢੈਪੀ ਵਾਲੇ ਮੁੰਡੇ ਆ ਗਏ, ਖਿੱਚ ਕੇ ਤਿਆਰੀ ਢਹਿ। ਬਾਬਾ ਜੀ ਦੀ ਬਲਿੰਦ ਵਾਲੇ ਪਾਸੇ ਹੈ ਔਰ ਦੂਸਰੇ ਬੰਨੇ ਟੀਮ ਜਿਹੜੀ ਉਹ ਭਾਈ ਦੇਸੇ ਦੀ। ਨੋਟ ਕਰੋ, ਭਾਈ ਦੇਸਾ ਦੀ ਟੀਮ ਇੱਧਰ।
ਗੁਰਪਾਲ ਤੋਂ ਉਹਨਾਂ ਨੂੰ ਸਨਮਾਨ ਦੇ ਰਹੇ ਹਾਂ।
ਅਗਲਾ ਮੈਚ।
ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੈ। ਬਾਬਾ ਜੋਗੀ ਪੀਰ ਦਾ ਪ੍ਰਬੰਧ ਮੇਲੇ ਦਾ ਬਹੁਤ ਵਧੀਆ ਸੁਚੱਜੇ ਢੰਗ ਨਾਲ।